ਅਲੀ ਗੋਨੀ ਨਾਲ ਟੀਵੀ ਅਦਾਕਾਰਾ ਜੈਸਮੀਨ ਭਸੀਨ ਦੀ ਕੈਮਿਸਟਰੀ ਜਿਹੜੀ ਹੈ ਸ਼ਾਨਦਾਰ ਨਜ਼ਰ ਆਉਂਦੀ ਹੈ। ਦੱਸ ਦਈਏ, ਬਿਗ ਬੌਸ ਚੌਦਾਂ 'ਚ ਜੈਸਮੀਨ ਤੇ ਅਲੀ ਨੇ ਕਾਫੀ ਸਮੇਂ ਤੱਕ ਇੱਕ ਦੂਜੇ ਨੂੰ ਦੋਸਤ ਕਿਹਾ ਸੀ, ਪਰ ਫਿਰ ਉਹਨਾਂ ਨੂੰ ਖੁਦ ਹੀ ਅਹਿਸਾਸ ਹੋਇਆ ਕਿ ਉਹਨਾਂ ਵਿਚਾਲੇ ਦੋਸਤੀ ਤੋਂ ਇਲਾਵਾ ਕੁਝ ਹੋਰ ਹੈ। ਨਾਲ ਹੀ ਦੱਸ ਦਿੰਦੇ ਹਾਂ, ਦੋਵਾਂ ਨੇ ਬਾਅਦ ਵਿੱਚ ਆਪਣੀਆਂ ਭਾਵਨਾਵਾਂ ਸਾਂਝੀਆਂ ਕੀਤੀਆਂ ਤੇ ਉਦੋਂ ਤੋਂ ਉਹਨਾਂ ਦਾ ਰਿਸ਼ਤਾ ਜਿਹੜਾ ਹੈ ਲਾਈਮਲਾਈਟ ਵਿੱਚ ਬਣਿਆ ਹੋਇਆ ਹੈ। ਜੈਸਮੀਨ ਭਸੀਨ ਤੇ ਅਲੀ ਗੋਨੀ ਟੀਵੀ ਟਾਊਨ ਦੇ ਸਭ ਤੋਂ ਪਿਆਰੇ ਜੋੜਿਆਂ ਵਿੱਚੋਂ ਇੱਕ ਨੇ, ਜਿਸ ਨਾਲ ਉਹਨਾਂ ਦੀ ਕੈਮਿਸਟਰੀ ਜਿਹੜੀ ਹੈ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਆਉਂਦੀ ਹੈ। ਪਰ ਹਾਲ ਹੀ ਵਿੱਚ ਜਦੋਂ ਉਹਨਾਂ ਦੇ ਬ੍ਰੇਕਅਪ ਦੀਆਂ ਅਫਵਾਹਾਂ ਆਉਂਦੀਆਂ ਆਉਣੀਆਂ ਸ਼ੁਰੂ ਹੋ ਗਈਆਂ ਤਾਂ ਫੈਨਸ ਨੂੰ ਚਿੰਤਾ ਹੋ ਗਈ। ਦਰਅਸਲ ਬੀਤੇ ਦਿਨੀ ਜੈਸਮੀਨ ਭਸੀਨ ਤੇ ਨੇ ਐਕਸ ਤੇ ਇੱਕ ਪੋਸਟ ਸ਼ੇਅਰ ਕੀਤੀ। ਦੱਸ ਦਈਏ, ਟਵਿੱਟਰ ਤੇ ਇੱਕ ਪੋਸਟ ਜਿਹੜੀ ਹੈ ਸ਼ੇਅਰ ਕੀਤੀ, ਜਿਸ ਵਿੱਚ ਉਹਨਾਂ ਨੇ ਲਿਖਿਆ, ਪਿਆਰ ਦੀ ਅਜੀਬ ਗੱਲ ਹੈ ਕਿ ਉਹ ਤੁਹਾਡੇ ਤੋਂ ਦੂਰ ਹੋਣ ਤੋਂ ਜ਼ਿਆਦਾ ਮਹਿਸੂਸ ਹੁੰਦਾ ਹੈ। ਕਈ ਲੋਕਾਂ ਨੇ ਇਸ ਪੋਸਟ ਨੂੰ ਜੈਸਮੀਨ ਤੇ ਅਲੀ ਦੇ ਬ੍ਰੇਕਅਪ ਨਾਲ ਜੋੜਿਆ, ਇੱਥੋਂ ਤੱਕ ਕਿ ਇਹ ਲਿਖਿਆ ਵੀ ਗਿਆ ਕਿ ਬ੍ਰੇਕਅਪ ਲੋਡਿੰਗ ਜਲਦੀ ਕਰੋ। ਦੱਸ ਦਈਏ, ਇਸ ਤੋਂ ਬਾਅਦ ਅਲੀ ਨਾਲ ਬ੍ਰੇਕਅਪ ਦੀਆਂ ਅਫਵਾਹਾਂ ਤੇ ਜੈਸਮੀਨ ਭਸੀਨ ਗੁੱਸੇ 'ਚ ਆ ਗਈ ਅਤੇ ਉਸਨੇ ਯੂਜ਼ਰਸ ਦੀ ਜ਼ਬਰਦਸਤ ਜਿਹੜੀ ਹੈ ਜ਼ਬਰਦਸਤ ਨਾਅਰੇਬਾਜ਼ੀ ਜਿਹੜੀ ਕੀਤੀ। ਦੱਸ ਦਈਏ, ਅਭਿਨੇਤਰੀ ਨੇ ਯੂਜ਼ਰਸ ਦੀ ਪੋਸਟ ਤੇ ਕਮੈਂਟ ਕਰਕੇ ਬ੍ਰੇਕਅਪ ਦੀਆਂ ਖਬਰਾਂ ਤੇ ਰੋਕ ਲਗਾ ਦਿੱਤੀ, ਪਰ ਯੂਜ਼ਰਸ ਨੂੰ ਜਿਹੜਾ ਕਰਾਰਾ ਜਵਾਬ ਦਿੰਦੇ ਹੋਏ ਜੈਸਮੀਨ ਨੇ ਲਿਖਿਆ, ਤੁਸੀਂ ਇੰਨੇ ਮਾੜੇ ਵਿਅਕਤੀ ਹੋ ਕਿ ਤੁਸੀਂ ਕਿਸੇ ਬਾਰੇ ਗਲਤ ਧਾਰਨਾ ਬਣਾ ਲੈਂਦੇ ਹੋ ਤੇ ਉਹਨਾਂ ਦਾ ਆਨੰਦ ਵੀ ਲੈਂਦੇ ਹੋ। ਯਾਦ ਰੱਖੋ ਕਿ ਜੋ ਵੀ ਸਾਂਝਾ ਕੀਤਾ ਜਾਂਦਾ ਹੈ, ਜ਼ਰੂਰੀ ਨਹੀਂ ਕਿ ਉਸਦਾ ਕਿਸੇ ਦੀ ਜ਼ਿੰਦਗੀ ਨਾਲ ਕੋਈ ਸੰਬੰਧ ਹੋਵੇ। ਨਾਲ ਹੀ ਜੈਸਮੀਨ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਜਵਾਬ ਤੋਂ ਫੈਨਸ ਨੂੰ ਰਾਹਤ ਜਿਹੜੀ ਹੈ ਉਹ ਮਿਲੀ ਹੈ, ਕਿਉਂਕਿ ਬ੍ਰੇਕਅਪ ਦੀਆਂ ਅਫਵਾਹਾਂ ਸੁਣ ਕੇ ਜਿਹੜੇ ਫੈਨਸ ਹੈ, ਅਲੀ ਤੇ ਜੈਸਮੀਨ ਦੇ ਫੈਨਸ ਜਿਹੜੀ ਹੈ ਚਿੰਤਾ ਜਿਹੜੀ ਹੈ ਬੇਸਬਰੀ ਨਾਲ ਵੱਧ ਗਈ ਸੀ ਤੇ ਹੁਣ ਉਹਨਾਂ ਨੂੰ ਫੈਨਸ ਨੂੰ ਜਿਹੜੀ ਇੱਕ ਰਾਹਤ ਮਿਲੀ ਹੈ, ਕਿਉਂਕਿ ਅਭਿਨੇਤਰੀ ਦੇ ਇਹਨਾਂ ਸ਼ਬਦਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਲੀ ਗੋਨੀ ਤੇ ਉਹਨਾਂ ਵਿਚਾਲੇ ਅਜੇ ਦੋਵੇਂ ਜਿਹੜੇ ਨੇ ਅਲੀ ਤੇ ਪੈਚ ਜੈਸਮੀਨ ਤੇ ਅਲੀ ਨੇ ਦੋਵੇਂ ਜਿਹੜੇ ਨੇ ਅੱਜ ਵੀ ਉਹ ਇਕੱਠੇ ਨੇ, ਉਹਨਾਂ ਵਿਚਾਲੇ ਜਿਹੜਾ ਬ੍ਰੇਕਅਪ ਹੈ ਉਹ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਟੀਵੀ ਅਦਾਕਾਰਾ ਜੈਸਮੀਨ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਟਸ਼ਨੇ ਇਸ਼ਕ ਨਾਲ ਕੀਤੀ ਸੀ। ਅਦਾਕਾਰਾ ਦਿਲ ਸੇ ਦਿਲ ਤੱਕ, ਨਾਗਿਨ ਤੇ ਦਿਲ ਤੋਂ ਹੈਪੀ ਹੈ ਵਰਗੇ ਕਈ ਸੀਰੀਅਲਾਂ 'ਚ ਕੰਮ ਕਰ ਚੁੱਕੀ ਹੈ। ਹੁਣ ਉਸ ਨੂੰ ਪੰਜਾਬੀ ਫਿਲਮਾਂ 'ਚ ਵੀ ਜਿਹੜਾ ਹੈ ਸੈਲੀਬ੍ਰਿਟੀਜ਼ ਸਾਰਿਆਂ ਨਾਲ, ਪੰਜਾਬੀ ਸਟਾਰਸ ਨਾਲ ਜਿਹੜਾ ਦੇਖਿਆ ਜਾਂਦਾ। ਅਲੀ ਦੀ ਗੱਲ ਕਰੀਏ ਤਾਂ ਅਲੀ ਵੀ ਕਈ ਸੀਰੀਅਲਾਂ ਵਿੱਚ ਕੰਮ ਕਰ ਚੁੱਕੇ ਨੇ, ਕਈ ਰਿਐਲਿਟੀ ਸ਼ੋਅ ਵਿੱਚ ਕੰਮ ਕਰ ਚੁੱਕੇ ਨੇ, ਪਰ ਹੁਣ ਇਹਨਾਂ ਦੀ ਜੋੜੀ ਹੈ, ਇਹਨਾਂ ਦੋਨਾਂ ਦੀ ਜਿਹੜੀ ਕੈਮਿਸਟਰੀ ਹੈ, ਜੋੜੀ ਹੈ, ਲੋਕ ਜਿਹੜਿਆਂ ਨੂੰ ਕਾਫੀ ਜ਼ਿਆਦਾ ਫੈਨਸ ਉਹਨਾਂ ਦੇ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਹੈ ਤੇ ਲਗਾਤਾਰ ਇਹ ਜਿਹੜੇ ਆ ਸੋਸ਼ਲ ਮੀਡੀਆ 'ਤੇ ਰਾਹੀਂ ਆਪਣੇ ਫੈਨਸ ਵਿਚਾਲੇ ਐਕਟਿਵ ਰਹਿੰਦੇ ਨੇ ਤੇ ਖੂਬਸੂਰਤ ਤਸਵੀਰਾਂ ਜਿਹੜੀਆਂ ਹੈ ਇਕੱਠੀਆਂ ਜਿਹੜੀਆਂ ਨੇ ਸਾਂਝੀਆਂ ਕਰਦੇ, ਜਿਸ ਵੱਲੋਂ ਲੋਕਾਂ ਵੱਲੋਂ ਇਹਨਾਂ ਨੂੰ ਕਾਫੀ ਜ਼ਿਆਦਾ ਪਿਆਰ ਵੀ ਦਿੱਤਾ ਜਾਂਦਾ ਹੈ।